ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਆਸਾ ਨਦੀ ਦਾ ਪੱਛਮੀ ਕਿਨਾਰਾ, ਇੱਕ ਨਿੱਕੀ ਜਿਹੀ ਟਿੱਬੀ, ਅੰਮ੍ਰਿਤ ਵੇਲਾ, ਰੱਬੀ ਜੋਤ ਧਿਆਨ ਮਗਨ ਬੈਠੀ ਆ। ਇੱਕ ਪ੍ਰੇਮ ਮੂਰਤ ਸੂਰਤ ਪਾਸ ਕੀਰਤਨ ਕਰ ਰਹੀ। ਠੰਡਾ ਸੁਹਾਉ ਅਸਮਾਨਾਂ ਤੋਂ ਵਸ ਰਿਹਾ। ਸ਼ਾਂਤ ਤੇ ਇਕਾਂਤ ਵਿੱਚ ਕੀਰਤਨ ਦੀ ਰੌ ਸਵਾਦ ਦਰ ਸਵਾਦ ਦੀ ਲਪਟ ਦੇ ਰਹੀ। ਦਿਨ ਚੜ੍ਹ ਆਇਆ। ਆਪ ਜੀ ਨੇ ਸੋਹਣੇ ਨੈਣ ਖੋਲੇ ਅਰਸ਼ਾਂ ਵੱਲ ਤੇ ਫਿਰ ਦਰਿਆ ਵੱਲ ਤੇ ਫਿਰ ਚੁਫੇਰੇ ਤੱਕਿਆ। ਹਉ ਜੀਵਾਂ ਗੁਣਸਾਰ ਅੰਤਰ ਤੂੰ ਵਸੇ, ਤੂੰ ਵਸੇ ਮਨ ਮਾਹੇ, ਸਹਿਜੇ ਰਸ ਰਸੇ ਦੀ ਮਿੱਠੀ ਸੱਦ ਆਈ। ਫਿਰ ਉੱਠ ਖੜੇ ਹੋਏ ਤੇ ਆਖਿਆ, ਮਹਾਂਪੁਰਖ ਇੱਕ ਆਵੇਗਾ, ਇੱਥੇ ਕੀਰਤਨ ਹੋਵੇਗਾ, ਵਸੋਂ ਵਸੇਗੀ। ਐ ਕਹਿੰਦੇ ਅੱਗੇ ਨੂੰ ਟੁਰ ਪਏ। ਐਵੇਂ ਹੀ ਦੋ ਦਿਨ ਗੁਜ਼ਾਰ ਰਸਤੇ ਟੁਰਦੇ ਠਹਿਰਦੇ ਤੀਜੇ ਦਿਨ ਅੰਮ੍ਰਿਤ ਵੇਲੇ ਇੱਕ ਬੇਰੀਆਂ ਦੀ ਝੰਗੀ, ਇੱਕ ਸੁਹਾਵੇਂ ਛੰਭ ਦੇ ਕਿਨਾਰੇ ਜਾ ਜੋਤ ਜਗਾਈ। ਕੀਰਤਨ ਹੋਇਆ, ਸਵਾਦ ਆਇਆ। ਫਿਰ ਉੱਠੇ ਤੇ ਟੁਰ ਪਏ। ਬਚਨ ਕੀਤਾ, ਮਹਾਂਪੁਰਖ ਆਉਣਗੇ, ਹਰ ਕੀਰਤਨ ਦਾ ਮੰਦਰ ਤੇ ਨਗਰੀ ਵਸਾਉਣਗੇ। ਫਿਰ ਦੋ ਚਾਰ ਦਿਨ ਹੋਰ ਸਫ਼ਰ ਕੀਤਾ। ਹੁਣ ਅੱਪੜੇ ਐਮਨਾਬਾਦ, ਜਿਸ ਦਾ ਨਾਉਂ ਸੈਦਪੁਰ ਤਦੋਂ ਸੀ, ਇੱਕ ਤਰਖਾਣ ਦੇ ਘਰ ਜਾ ਧੰਨ ਨਿਰੰਕਾਰ ਦੀ ਅਲਖ ਜਗਾਈ। ਇਹ ਤਰਖਾਣ ਤਰਖਾਣਾ ਕੰਮ ਕਰਦਾ ਸੀ। ਸਿੱਧੀ ਪੱਧਰੀ ਜਿਹੀ ਸੂਰਤ ਸੀ, ਬਾਹਰੋਂ ਖੋਰਾ ਖੋਰਾ ਦਿਸਦਾ ਸੀ। ਆਵਾਜ਼ ਸੁਣ ਕੇ ਬਾਹਰ ਆਇਆ, ਤੱਕਿਆ, ਨੈਣ ਨੀਵੇਂ ਪਾ ਲਏ, ਫੇਰ ਤੱਕਿਆ ਤੇ ਫੇਰ ਚਰਨਾਂ ਤੇ ਢਹਿ ਪਿਆ। ਆਪ ਜੀ ਬੋਲੇ, ਲੈ ਭਾਈ ਲਾਲੋ, ਆ ਗਏ ਆ ਤੇ ਟੁਰ ਪਏ ਆ ਦੇਸੋਂ ਵਿਦੇਸਾਂ ਦੀ ਧਾਰ ਕੇ। ਲਾਲੋ ਦੇ ਨੈਣ ਭਰ ਆਏ, ਚੁੱਪਚਾਪ ਅੰਦਰ ਲੈ ਗਿਆ। ਕੋਠੇ ਦੇ ਅੰਦਰ ਨਾਲ ਦਾ ਸਾਥੀ ਕੀਰਤਨ ਕਰਨ ਵਾਲਾ ਮਰਦਾਨਾ ਹੈਰਾਨ ਪਿਆ ਹੋਵੇ। ਸੱਚ ਆਖੇ, ਆਪਣਾ ਘਰ ਛੱਡਿਆ, ਮੋਦੀਖਾਨਾ ਛੱਡਿਆ। ਕਿੰਨੇ ਮੋਦੀਖਾਨੇ ਦੇ ਨੌਕਰ ਅੱਗੇ ਹੱਥ ਜੋੜ ਖੜੋਂਦੇ ਸਨ। ਨਵਾਬ ਮਿਹਰਾਂ ਕਰਦਾ ਸੀ, ਘਰ ਦਾ ਸੁੱਖ ਸੀ, ਦੇਵੀ ਭੈਣ ਸੀ, ਪਤੀਬ੍ਰਤਾ ਇਸਤਰੀ ਸੇਵਾ ਕਰਦੀ ਸੀ, ਸੋ ਸਭ ਛੱਡਿਆ। ਰਸਤੇ ਵਿੱਚ ਜਿੱਥੇ ਠਹਿਰੇ ਹੱਥੀਂ ਛਾਵਾਂ ਹੋਈਆਂ। ਐ ਕਿੱਥੇ ਆ ਗਏ ਕਿੱਲੇ ਘੜਨ ਵਾਲੇ ਦੇ ਘਰ? ਨਾ ਮੰਜਾ ਦੀਂਹਦਾ ਏ, ਨਾ ਖੇਸ, ਨਾ ਘਰ ਦਾ ਵਲੇਵਾਂ, ਨਾ ਕੋਈ ਸੁੱਖ ਦਾ ਸਮਾਨ। ਪਰ ਆਪ ਹੋਰੀਂ ਚੁੱਪ ਕਰਕੇ ਬਹਿ ਗਏ। ਫਿਰ ਲਾਲੋ ਨੇ ਬਾਹਰੋਂ ਇੱਕ ਮੰਜਾ ਆਂਦਾ, ਤੇ ਸ੍ਰੀ ਗੁਰੂ ਜੀ ਨੂੰ ਉਸ ਉੱਪਰ ਬਿਠਾਇਆ। ਕਿੰਨਾ ਚਿਰ ਦੁਵੱਲੀ ਕੋਈ ਗੱਲਬਾਤ ਨਹੀਂ ਹੋਈ। ਫਿਰ ਲਾਲੋ ਨੇ ਬਾਹਰ ਇੱਕ ਲਵਾਂਝੇ ਚੌਂਕਾ ਦੇ ਕੇ ਰਸੋਈ ਕੀਤੀ। ਇੱਧਰ ਮਰਦਾਨੇ ਨੇ ਪੁੱਛਿਆ, ਹੇ ਦਾਤਾ ਜੀ, ਇਹ ਕੌਣ ਪੁਰਖ ਹੈ ਜਿਸ ਦੇ ਘਰ ਆਪ ਚੱਲ ਕੇ ਆਏ ਹੋ? ਘਰ ਛੱਡ ਸ਼ਹਿਰਾਂ ਤੋਂ ਪਰੇ ਪਰੇ ਰਹਿੰਦੇ ਕਿੱਥੇ ਆਪ ਆ ਚਰਨ ਪਾਏ ਨੇ? ਆਪ ਹੱਸ ਕੇ ਬੋਲੇ, ਅਸੀਂ ਭਗਤੀ ਦੇ ਘਰ ਆਏ ਹਾਂ ਮਰਦਾਨਿਆ, ਧਰਮ ਕਿਰਤ ਦੇ ਘਰ ਆਏ ਹਾਂ, ਜਿੱਥੇ ਕਿਰਤ ਏ ਧਰਮ ਦੀ, ਪਰ ਮਨ ਹਨੇਰੇ ਵਿੱਚ ਨਹੀਂ, ਪਿਆਰ ਵਿੱਚ ਏ। ਉਜਲਾ ਏ, ਸੋਝੀ ਵਾਲਾ ਏ। ਐਨੇ ਨੂੰ ਭੋਜਨ ਤਿਆਰ ਹੋ ਗਿਆ। ਲਾਲੋ ਨੇ ਆ ਕੇ ਕਿਹਾ, ਚੌਂਕੀ ਵਿੱਚ ਚੱਲੋ ਤੇ ਭੋਜਨ ਪਾਓ। ਪਰ ਸ੍ਰੀ ਗੁਰੂ ਜੀ ਨੇ ਆਖਿਆ, ਲਾਲੋ, ਸਾਰੀ ਧਰਤੀ ਚੌਂਕਾ ਏ ਤੇ ਸੱਚ ਵਿੱਚ ਰਤਿਆ ਸਾਰੀ ਸੋਚੋ ਜਾਂਦੀ ਹੈ, ਤੂੰ ਭੋਜਨ ਇੱਥੇ ਹੀ ਲੈ ਆ। ਜਾਂ ਲਾਲੋ ਕੋਦਰੇ ਦੀ ਰੋਟੀ ਤੇ ਸਾਗ ਲੈ ਆਇਆ ਤਾਂ ਮਰਦਾਨਾ ਜੀ ਵਿੱਚ ਆਖੇ, ਕਿੱਥੇ ਆ ਗਏ, ਐ ਸੁੱਕੀ ਰੋਟੀ ਸੰਗੋਂ ਲੈ ਜੂ। ਪਰ ਮਰਦਾਨੇ ਉਹ ਰੋਟੀ ਖਾਧੀ ਤਾਂ ਅੰਮ੍ਰਿਤ ਦਾ ਸਵਾਦ ਆਇਆ। ਜਦ ਸਤਿਗੁਰਾਂ ਜੀ ਨੇ ਵੀ ਪ੍ਰਸਾਦ ਡਾਢੇ ਪਿਆਰ ਨਾਲ ਛਕ ਲਿਆ ਤਾਂ ਲਾਲੋ ਨੇ ਚਰਨਾਂ ਤੇ ਮੱਥਾ ਟੇਕਿਆ। ਆਪ ਜੀ ਨੇ ਸਿਰ ਤੇ ਹੱਥ ਧਰ ਕੇ ਐਸੀ ਮਿਹਰ ਕੀਤੀ ਕਿ ਲਾਲੋ ਦੀ ਭਗਤੀ ਤੇ ਸਾਧਨਾ ਵਾਲੀ ਬਿਰਤੀ ਅਡੋਲ ਆਤਮਾ ਰਸ ਵਿੱਚ ਭਿੱਜ ਗਈ। ਸਿਮਰਨ ਦਾ ਰਸ ਲੂੰ ਲੂੰ ਵਿੱਚ ਛਾ ਗਿਆ ਤੇ ਆਨੰਦ ਆਨੰਦ ਖਿੜ ਗਿਆ। ਇਸ ਤਰ੍ਹਾਂ ਸਤਿਗੁਰੂ ਜੀ ਦੋ ਤ੍ਰੈ ਦਿਨ ਉਸਦੇ ਘਰ ਰਹਿ ਕੇ ਫਿਰ ਟੁਰਨ ਲੱਗੇ। ਪਰ ਲਾਲੋ ਨੇ ਨੈਣ ਭਰ ਕੇ ਬੇਨਤੀ ਕੀਤੀ ਕਿ ਸਾਹਿਬ ਜੀਓ, ਕੁਛ ਦਿਨ ਹੋਰ ਠਹਿਰੋ, ਪਰ ਜੋ ਮਿਹਰ ਕੀਤੀ ਨੇ ਇਸ ਨੂੰ ਹੋਰ ਵਧਾਓ ਤੇ ਹੋਰ ਤਰਠੋ। ਉਸ ਦੀ ਪ੍ਰੇਮ ਭਾਵਨਾ ਪਰ ਪ੍ਰਸੰਨ ਹੋ ਕੇ ਆਪ ਹੋਰ ਸਮਾਂ ਉੱਥੇ ਠਹਿਰ ਪਏ। ਰਾਤ ਲਾਲੋ ਦੇ ਕੋਠੇ ਆ ਜਾਣਾ ਤੇ ਸਵੇਰੇ ਬਾਹਰ ਚਲੇ ਜਾਣਾ ਤੇ ਸਾਰਾ ਦਿਨ ਰੋੜਾਂ ਜਾਂ ਰੇਤੇ ਦੇ ਥੜਿਆਂ ਤੇ ਕਿਸੇ ਰੰਗ ਵਿੱਚ ਮਗਨ ਬੈਠੇ ਰਹਿਣਾ। ਥੋੜੇ ਦਿਨਾਂ ਮਗਰੋਂ ਮਰਦਾਨਾ ਤਾਂ ਘਰਦਿਆਂ ਦੀ ਖਬਰ ਸੁਰਤ ਲੈਣ ਤਲਵੰਡੀ ਚਲਾ ਗਿਆ, ਪਰ ਸ੍ਰੀ ਗੁਰੂ ਜੀ ਉੱਥੇ ਹੀ ਰਹੇ। ਐਨੇ ਚਿਰ ਤੱਕ ਨਗਰ ਵਿੱਚ ਇਹ ਗੱਲ ਪ੍ਰਸਿੱਧ ਹੋ ਗਈ ਕਿ ਤਲਵੰਡੀ ਦਾ ਵੇਦੀ ਕੁਲ ਦਾ ਇੱਕ ਖੱਤਰੀ ਲਾਲੋ ਸ਼ੂਦਰ ਦੇ ਘਰ ਰਹਿੰਦਾ ਔਰ ਉਸਦੇ ਹੱਥ ਦੀ ਰੋਟੀ ਖਾਂਦਾ ਤੇ ਇੱਕ ਮਰਾਸੀ ਵੀ ਨਾਲ ਰਹਿੰਦਾ। ਮਰਦਾਨਾ ਕਦੀ ਕਿਸੇ ਕੰਮ ਨੂੰ ਸ਼ਹਿਰ ਨੂੰ ਜਾਵੇ ਤਾਂ ਲੋਕੀ ਉਸ ਨੂੰ ਕੁਰਾਹੀਏ ਦਾ ਮਰਾਸੀ ਆਖਿਆ ਕਰਨ। ਇਹ ਖੁਣਸ ਹੋਰ ਵੀ ਵਧੀ। ਜਦੋਂ ਦੋ ਚਾਰ ਬ੍ਰਾਹਮਣ ਗੁਰੂ ਜੀ ਨੂੰ ਸਮਝਾਉਣ ਗਏ ਤਾਂ ਉਹਨਾਂ ਨਾਲ ਵਾਕ ਕਰਕੇ ਨਿਰੁੱਤਰ ਹੋ ਕੇ ਮੁੜੇ। ਪਰੰਤੂ ਕਈ ਹਿੰਦੂ ਮੁਸਲਮਾਨ ਕੀਰਤਨ ਤੇ ਬਚਨ ਸੁਣ ਕੇ ਸ਼ਰਧਾਵਾਨ ਵੀ ਹੋ ਗਏ। ਇੱਥੇ ਗੁਰੂ ਜੀ ਨੇ ਨਾਨਕ ਤਪ ਕਰਕੇ ਪ੍ਰਸਿੱਧ ਹੋਏ। ਮੁਸਲਮਾਨ ਕਈ ਨਾਨਕ ਸ਼ਾਹ ਕਹਿ ਕੇ ਗੱਲ ਕਥ ਕਰਦੇ ਸੇ। ਇਹ ਜੋ ਉੱਥੋਂ ਦੇ ਦੂਰ ਨੇੜੇ ਦੇ ਗਰਾਵਾਂ ਦੇ ਲੋਕਾਂ ਦਾ ਆਉਣਾ, ਸਤਸੰਗ ਕਰਨਾ, ਸਿੱਖਿਆ ਲੈ ਕੇ ਜੀਵਨ ਸੁਧਾਰਨਾ ਸ਼ੁਰੂ ਹੋ ਗਿਆ। ਐ ਲੱਗਾ ਬ੍ਰਾਹਮਣਾਂ ਮੁਲਾਣਿਆਂ ਨੂੰ ਦੁੱਖ ਦੇਣ ਕਿ ਐ ਤਾਂ ਇੱਥੇ ਟਿਕ ਗਿਆ ਤੇ ਡੇਰਾ ਲਾ ਬੈਠਾ ਤੇ ਲੋਕੀ ਸ਼ਰਧਾਵਾਨ ਹੁੰਦੇ ਜਾਂਦੇ ਆ, ਕਿਤੇ ਇਸ ਦੀ ਪੂਜਾ ਨਾ ਹੋਣ ਲੱਗ ਪਵੇ ਤੇ ਅਸੀਂ ਰਹਿ ਜਾਈਏ ਇੱਥੇ ਹੀ। ਇਸ ਤਰ੍ਹਾਂ ਦੀਆਂ ਸੋਚਾਂ ਨਾਲ ਖੁਣਸ ਵਧੇਰੇ ਹੋਣ ਲੱਗ ਪਈ। ਕਈ ਕਈ ਲੋਕ ਤਾਂ ਸਤਿਗੁਰਾਂ ਜੀ ਦੇ ਮਿੱਠੇ ਵਾਕਾਂ ਦੇ ਭਰਮ ਤੋੜ ਉਪਦੇਸ਼ਾਂ ਦੇ ਨਾਮ ਦੇ ਆਸਰੇ ਸੱਚੇ ਸੁੱਖ ਦੀ ਪ੍ਰਾਪਤੀ ਨਾਲ ਸੁੱਖ ਪਾਉਣ ਲੱਗੇ, ਪਰ ਪੂਜਾਧਾਰੀ ਵੈਸ਼ੀਆਂ ਨੇ ਉਸ ਥਾਂ ਦੇ ਨਵਾਬ ਤੇ ਉਸ ਦੇ ਕਾਰਦਾਰ malik bhago ਖੱਤਰੀ ਨੂੰ ਚੁਗਲੀਆਂ ਲਾਉਣ ਦਾ ਚਾਉਣਾ ਆਰੰਭ ਕਰ ਦਿੱਤਾ। ਦੋ ਚਾਰ ਵੇਰੀ ਸਤਿਗੁਰ ਜੀ ਨੂੰ ਉਠਾਉਣ ਲਈ ਚੋਰੀ ਛੱਪੀ ਆਦਮੀ ਵੀ ਘੱਲੇ, ਪਰ ਉਹਨਾਂ ਦੀ ਦਿਵਿਆ ਮੂਰਤੀ ਤੇ ਪ੍ਰਭਾਵ ਭਰੇ ਸਰੂਪ ਦੇ ਅੱਗੇ ਕਿਸੇ ਦਾ ਹੀਆ ਨਾ ਪਿਆ। ਅੰਤ malik bhago ਦੇ ਕੋਈ ਉਤਸਵ ਆ ਗਿਆ ਤੇ ਉਸਨੇ ਸਾਰਿਆਂ ਸਾਧੂਆਂ ਬ੍ਰਾਹਮਣਾਂ ਦਾ ਬ੍ਰਹਮ ਭੋਜ ਕੀਤਾ ਤੇ ਗੁਰੂ ਜੀ ਨੂੰ ਵੀ ਬ੍ਰਾਹਮਣਾਂ ਦੇ ਸੱਦੀ ਸਦਵਾ ਘੱਲਿਆ, ਪਰ ਗੁਰੂ ਜੀ ਨਾ ਗਏ। ਹੁਣ ਬ੍ਰਾਹਮਣਾਂ ਨੂੰ ਮੌਕਾ ਹੱਥ ਲੱਗਾ, ਲੱਗੇ ਨਿੰਦਿਆ ਕਰਨ ਤੇ ਮਲਕ ਨੂੰ ਚੁੱਕਣ ਚਾਉਣ ਕਿ ਦੇਖੋ ਖਾਂ ਨਾਨਕ ਤਪਾ ਕਿੱਡਾ ਹੰਕਾਰੀ ਏ, ਤੁਹਾਡੇ ਬ੍ਰਹਮ ਭੋਜ ਤੇ ਨਹੀਂ ਆਇਆ, ਸ਼ੂਦਰਾਂ ਦੇ ਘਰ ਖਾਂਦਾ ਏ ਤੇ ਖੱਤਰੀ ਬ੍ਰਾਹਮਣਾਂ ਦਾ ਨਿਯੋਤਾ ਨਹੀਂ ਮੰਨਦਾ। ਐਸੀ ਕੁਰੀਤੀ ਦਾ ਪ੍ਰਚਾਰ ਹੋਇਆ ਕਿ ਧਰਮ ਦੀ ਹਾਨੀ ਹੋ ਜਾਵੇਗੀ। ਭਾਗੋ ਨੇ ਜਦ ਤਸੱਲੀ ਕਰ ਲਈ ਕਿ ਨਿਯੋਤਾ ਗਿਆ ਸੀ ਤੇ ਨਹੀਂ ਆਇਆ ਤਾਂ ਗੁੱਸੇ ਹੋ ਕੇ ਫੇਰ ਆਪਣੀ ਸੱਦ ਪਾਸ ਘੱਲਿਆ। ਹੁਣ ਵੀ ਇੱਕ ਬ੍ਰਾਹਮਣ ਹੀ ਸੱਦਣ ਵਾਸਤੇ ਗਿਆ, ਪਰ ਗੁਰੂ ਸਾਹਿਬਾਂ ਨੇ ਉਸ ਦਾ ਸੰਦੇਸ਼ਾ ਸੁਣ ਕੇ ਕਿਹਾ, ਅਸੀਂ ਫਕੀਰ ਲੋਕ ਹਾਂ, ਸਾਂਝਾ ਪਾਤਸ਼ਾਹ ਨਾਲ ਸਾਡਾ ਕੀ ਕੰਮ? ਮਲਕ ਦੇ ਨਾ ਅਸੀਂ ਸਿਆਣੂ ਨਾ, ਉਹ ਨਾ ਉਹ ਸਾਡਾ ਸਿਆਣੂ, ਨਾ ਸਾਨੂੰ ਉਸ ਨਾਲ ਕੋਈ ਕੰਮ, ਨਾ ਉਸ ਨੂੰ ਸਾਡੇ ਨਾਲ। ਘਰ ਬਾਰ ਮਾਲ ਅਸੀਂ ਛੱਡ ਆਏ ਹਾਂ, ਅਸਾਂ ਉਸ ਤੇ ਜਾ ਕੇ ਕੀ ਲੈਣਾ ਏ? ਇਹ ਸੁਣ ਕੇ ਬ੍ਰਾਹਮਣ ਨੇ ਹੋਰ ਜਾ ਮਲਕ ਨੂੰ ਸਿੱਖਿਆ ਕਿ ਦੇਖੋ ਹੁਣ ਵੀ ਆਕੜ ਵਿੱਚ ਏ, ਤੁਹਾਡੇ ਸੱਦੇ ਤੇ ਨਹੀਂ ਆਇਆ, ਮੈਂ ਬਥੇਰਾ ਸਮਝਾਇਆ, ਪਰ ਕਹਿੰਦੇ ਹਨ ਕਿ ਸਾਨੂੰ ਮਲਕ ਨਾਲ ਕੋਈ ਕੰਮ ਹੀ ਨਹੀਂ ਆ। ਇੱਧਰ ਸਤਿਗੁਰ ਜੀ ਐ ਕਹਿ ਕੇ ਬਾਹਰ ਉਦਿਆਨ ਨੂੰ ਚਲੇ ਗਏ ਤੇ ਪਿੱਛੇ ਪਿੱਛੇ ਭਾਈ ਲਾਲੋ ਦੇ ਘਰ ਥੋੜੇ ਜਿਹੇ ਪਿਆਰ ਵਾਲੇ ਸੱਜਣਾਂ ਦਾ ਇਕੱਠ ਹੋਇਆ। ਇਹ ਗੱਲ ਭਲੀ ਨਾ ਹੋਈ ਜੋ ਸਤਿਗੁਰ ਜੀ ਨਾਲ ਹਾਕਮਾਂ ਦੀ ਛਿੜ ਪਈ। ਇਹ ਲੋਕ ਅੰਨੇ ਹੁੰਦੇ ਆ, ਰੱਬੀ ਰੰਗ ਦੀ ਸੋਝੀ ਤੋਂ ਕੋਰੇ, ਰਾਜ ਮੱਦ ਵਿੱਚ ਮਸਤ, ਇਹ ਅਕਾਰਣ ਜ਼ੁਲਮ ਕਰ ਦਿੰਦੇ ਹਨ। ਕਿਤੇ ਇਸ ਨੂਰ ਇਲਾਹੀ ਤੇ ਰੱਬੀ ਜੋਤ ਨੂੰ ਕੋਈ ਤਸੀਹਾ ਨਾ ਦੇਣ। ਇਹਨਾਂ ਸੋਚਾਂ ਵਿੱਚ ਨਿੱਕੇ ਨਿੱਕੇ ਨਵੇਂ ਨਵੇਂ ਜਾਗੇ ਦਿਲਾਂ ਵਿੱਚ ਡਰ ਭੈ ਦਾ ਸਹਿਮ ਤਾਂ ਘੱਟ ਸੀ, ਪਰ ਪਿਆਰ ਦੀ ਡੂੰਘੀ ਝਰਨਾਹਟ ਸੀ। ਉਹ ਸਵਾਦ ਜੋ ਉਹਨਾਂ ਦੇ ਪਾਸ ਬੈਠ ਕੇ ਰੋਜ਼ ਮਾਣਦੇ ਸੀ, ਉਹਦੀ ਕਦਰ ਤੇ ਦਿਲੀ ਹੁੱਬ ਦਾ ਵਲਵਲਾ ਸੀ ਜੋ ਬੇਬਲ ਕਰਦਾ ਸੀ। ਕਈ ਇੱਕ ਉਪਾਊ ਸੋਚੇ ਪਰ ਗਰੀਬ ਦਿਲ ਕੀ ਕਰ ਸਕਣ ਜਦ ਕਿ ਟਾਕਰਾ ਡਾਢਿਆਂ ਦਾ ਆ ਪਵੇ। ਸੰਝਾਂ ਨੂੰ ਜਦ ਗੁਰੂ ਜੀ ਆਏ ਤਾਂ ਇੰਜ ਲਾਲੋ ਨੂੰ ਉਦਾਸ ਦੇਖ ਕੇ ਬੋਲੇ, ਸੱਜਣੋ, ਕੋਈ ਫਿਕਰ ਨਾ ਕਰੋ, ਉਹ ਨਿਰੰਕਾਰ ਜਿਸ ਦੇ ਅਸੀਂ ਹਾਂ ਆਪੇ ਸਭ ਕੁਝ ਕਰੇਗਾ। ਤੁਸੀਂ ਰੰਤਾ ਚਿੰਤਾ ਨਾ ਕਰੋ, ਚਿੰਤਾ ਮਾੜੀ ਏ। ਤੁਸੀਂ ਨਾਮ ਜਪੋ, ਵਾਹਿਗੁਰੂ ਦੇ ਰੰਗ ਵਿੱਚ ਉੱਚੇ ਹੋਵੋ। ਇਸ ਤਰ੍ਹਾਂ ਆਪ ਆਖਦੇ ਸਨ ਤੇ ਨੂਰਾਨੀ ਚਿਹਰਾ ਦਮਕ ਰਿਹਾ ਸੀ ਤੇ ਸਾਰੇ ਨਿਰਾਸ਼ ਦਿਲਾਂ ਵਿੱਚ ਆਸ ਤੇ ਭਰੋਸਾ ਆ ਰਿਹਾ ਸੀ। ਰਾਤ ਉਸੇ ਤਰ੍ਹਾਂ ਕੋਧਰੇ ਦੀ ਰੋਟੀ ਖਾ ਕੇ ਤੇ ਹਰ ਗੁਣ ਗਾਓ ਕੇ ਸੈਂ ਗਏ।